ਇੱਥੇ ਵੀ ਕਾਫੀ ਲਾਈਵ ਤਸਵੀਰਾਂ ਮੈਂ ਦਿਖਾ ਰਿਹਾ। ਇਹ ਮੁਰਗੀ ਵਾਲਾ, ਇਹ ਦੇਖੋ, ਇਹ ਛੋਟਾ ਜਿਹਾ ਬੱਚਾ ਹੈ ਤੇ ਇਹ ਵੀ ਸਾਡੀ ਭੈਣ, ਕੋਈ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ, ਸਿਰ ਦੇ ਉੱਤੋਂ ਇਹ ਮੁਰਗੀ ਨੂੰ ਛੁਡਾ ਦੇਣਾ। ਇਹ ਦੇਖੋ, ਇਹ ਇੱਕ ਪੁਰਾਤਨ ਕੋਈ ਇਹਨਾਂ ਦੀ ਰੀਤ ਹੈ। ਇਹ ਦੇਖੋ, ਬੱਚਿਆਂ ਦੇ ਉੱਤੋਂ ਮੈਂ ਪਹਿਲਾਂ ਵੀ ਦਿਖਾਇਆ ਸੀ। ਇਹ ਦੇਖੋ, ਸ਼ਰਧਾ ਦੇ ਵੱਲੋਂ ਜਿਹੜੇ ਸ਼ਰਧਾਲੂ ਆਏ ਨੇ, ਇਹਨਾਂ ਵੱਲੋਂ ਆ ਦੇਖੋ ਇੱਕ ਪੁਰਾਤਨ ਰੀਤ। ਇਹ ਦੇਖੋ, ਸਾਰੇ ਹਾਜ਼ਰੀਆਂ ਲਵਾਓ ਮਾਤਾ ਸ਼ੀਤਲਾ ਦੇਵੀ ਮੰਦਿਰ ਤੋਂ, ਕੁਰਾਲੀ ਤੋਂ ਸਿੱਧੀਆਂ ਤਸਵੀਰਾਂ।
ਦਾਨ ਦਾ ਮੇਲਾ ਜਿਹੜੀ ਚੌਂਕ ਚ ਬਦਲੇਗੀ।